ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਮੌਜੂਦ ਨੇ ਔਰ ਹਲਕਾ ਵੈਸਟ ਤੋਂ ਉਮੀਦਵਾਰ ਐਲਾਨੇ ਹੋਏ ਨੇ ਸੰਜੀਵ ਅਰੋੜਾ ਜੀ, ਉਹ ਵੀ ਵਿੱਚ। ਔਰ 3 ਸਾਲ ਹੈ ਜੋ ਕਾਰਜਕਾਲ ਹੋ ਚੁੱਕਿਆ ਨਾ 3 ਸਾਲ ਦਾ, ਔਰ ਜੋ ਇਸ ਵਕਤ ਲੋਕਾਂ ਦੇ ਨਾਲ ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਜਾਇਆ ਜਾ ਰਿਹਾ ਹੈ, ਮਿਲਿਆ ਜਾ ਰਿਹਾ ਹੈ, ਜੋ ਸਵਾਗਤ ਕਰਨ ਦੇ ਲਈ ਉਡੀਕ ਰਹੇ ਨੇ। ਔਰ ਇਸ ਵਕਤ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਇਸ ਦੇ ਨਾਲ ਨਾਲ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਔਰ Great Punjab TV ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਇਸ ਵਕਤ ਜੋ ਲੁਧਿਆਣਾ ਫੇਰੀ ਦੇ ਉੱਤੇ ਮੌਜੂਦ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਮਾਨ ਸਰਕਾਰ ਨੂੰ 3 ਸਾਲ ਪੂਰੇ ਹੋ ਗਏ ਨੇ ਔਰ 3 ਸਾਲ ਦੇ ਕਾਰਜਕਾਲ ਹੈ ਜੋ ਕਿ ਕਿਵੇਂ ਦਾ ਰਿਹਾ, ਲੋਕਾਂ ਦੇ ਨਾਲ ਇਸ ਵਕਤ ਗੱਲਬਾਤ ਕੀਤੀ ਜਾ ਰਹੀ ਹੈ। ਸੋ ਇਸ ਵਕਤ ਦੇਖ ਸਕਦੇ ਹੋ ਕਿ ਜੋ ਸੀਐਮ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਇਸ ਵਕਤ ਜੋ ਲੋਕਾਂ ਦੇ ਨਾਲ ਮਿਲ ਰਹੇ ਨੇ, ਗੱਲਬਾਤ ਕਰ ਰਹੇ ਨੇ ਔਰ ਦੁਕਾਨਾਂ ਦੇ ਵਿੱਚ ਜਾ ਰਹੇ ਨੇ। ਔਰ ਜੋ ਇੱਥੇ ਕਹਿ ਸਕਦੇ ਹਾਂ ਕਿ 3 ਸਾਲ ਦਾ ਜੋ ਕਾਰਜਕਾਲ ਹੈ, ਉਸ ਦੇ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ, ਲੋਕਾਂ ਦੇ ਨਾਲ ਮਿਲਣੀ ਕੀਤੀ ਜਾ ਰਹੀ ਹੈ। ਔਰ ਅਰਵਿੰਦ ਕੇਜਰੀਵਾਲ ਜੋ ਕਿ ਆਪਣੀ ਲੁਧਿਆਣਾ ਫੇਰੀ ਤੇ ਨੇ, ਜੋ ਇੱਕ ਕਹਿ ਸਕਦੇ ਹਾਂ ਕਿ ਜੋ ਪੈਦਲ ਯਾਤਰਾ, ਪੈਦਲ ਮਾਰਚ ਕੱਢਿਆ ਜਾ ਰਿਹਾ ਹੈ ਔਰ ਇਸ ਤੋਂ ਬਾਅਦ ਜੋ ਕਿ ਕੱਲ ਇੱਕ ਰੈਲੀ ਵੀ ਹੋਵੇਗੀ। ਔਰ ਕਾਫੀ ਜ਼ਿਆਦਾ ਭਰਵਾਂ ਸਵਾਗਤ ਹੈ ਲੋਕਾਂ ਦੇ ਵੱਲੋਂ ਇਸ ਵਕਤ ਕੀਤਾ ਜਾ ਰਿਹਾ ਹੈ। ਲੋਕ ਕਾਫੀ ਜ਼ਿਆਦਾ ਸਵਾਗਤ ਕਰ ਰਹੇ ਨੇ, ਦੁਕਾਨਾਂ ਦੇ ਬਾਹਰ ਲੋਕ ਫੁੱਲ ਲੈ ਕੇ ਖੜੇ ਨੇ, ਹਾਰ ਲੈ ਕੇ ਖੜੇ ਨੇ ਔਰ ਭਾਰੀ ਗਿਣਤੀ ਦੇ ਵਿੱਚ ਲੋਕ ਹੈ ਜੋ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਨੇ। ਔਰ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਲੁਧਿਆਣਾ ਤੋਂ, ਔਰ ਦੇਖ ਸਕਦੇ ਹੋ ਕਿ ਕਿੰਨੀ ਭਾਰੀ ਗਿਣਤੀ ਦੇ ਵਿੱਚ ਇਸ ਵਕਤ ਲੋਕ ਜੋ ਸਵਾਗਤ ਕਰਨ ਦੇ ਲਈ ਉਡੀਕ ਰਹੇ ਨੇ। ਔਰ ਇਸ ਵਕਤ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਇਸ ਦੇ ਨਾਲ ਨਾਲ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਲੁਧਿਆਣਾ ਦੇ ਹਲਕਾ ਵੈਸਟ ਜੋ ਕਿ ਜ਼ਮੀਨੀ ਚੋਣਾਂ ਨੇ, ਉੱਥੋਂ ਦੀ ਉਮੀਦਵਾਰ ਇਸ ਵਕਤ ਸੰਜੀਵ ਅਰੋੜਾ, ਉਹ ਵੀ ਨਾਲ ਨੇ ਔਰ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਔਰ ਜੋ ਇਸ ਤੋਂ ਬਾਅਦ ਅੱਗੇ ਵੀ ਪ੍ਰੋਗਰਾਮ ਹੋਣਗੇ, 2 ਦਿਨ ਦਾ ਇਹ ਦੌਰਾ ਹੈ ਲੁਧਿਆਣੇ ਦੇ ਵਿੱਚ ਔਰ 3 ਸਾਲ ਹੈ ਜੋ ਕਾਰਜਕਾਲ ਹੋ ਚੁੱਕਿਆ ਨਾ 3 ਸਾਲ ਦਾ। ਔਰ ਜੋ ਇਸ ਵਕਤ ਲੋਕਾਂ ਦੇ ਨਾਲ ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਜਾਇਆ ਜਾ ਰਿਹਾ ਹੈ, ਮਿਲਿਆ ਜਾ ਰਿਹਾ ਹੈ ਔਰ ਲੋਕ ਕਾਫੀ ਭਰਵਾਂ ਸਵਾਗਤ ਕਰ ਰਹੇ ਨੇ ਆਮ ਆਦਮੀ ਪਾਰਟੀ ਦਾ ਸਰਕਾਰ। ਔਰ ਲੋਕ ਨੇ ਇਸ ਵਕਤ ਜੋ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਖੁਸ਼ ਨਜ਼ਰ ਆ ਰਹੇ ਨੇ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿਵੇਂ ਦਾ ਰਿਹਾ ਵੈ। ਸੋ ਇਸ ਵਕਤ ਜੋ ਖੁਦ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਜੋ ਲੋਕਾਂ ਦੇ ਨਾਲ ਮਿਲੇ ਨੇ, ਕਿਵੇਂ ਦਾ ਉਹਨਾਂ ਨੂੰ ਲੱਗਿਆ ਵੈ। ਸੋ ਕਾਰਜਕਾਲ ਬਾਰੇ ਵੀ ਪੁੱਛਦੇ ਹਾਂ ਜੀ। ਸੋ ਕਿਵੇਂ ਦਾ ਲੱਗਿਆ ਵੈ ਖੁਦ ਆ ਕੇ ਮਿਲੇ?
ਪਤਾ ਨਹੀਂ ਕੀ ਹੋ ਗਿਆ, ਕੰਬਣੀ ਛਿੜ ਗਈ।
ਸੋ ਖੁਸ਼ ਹੋ 3 ਸਾਲ ਦਾ ਕਾਰਜਕਾਲ?
ਮੈਨੂੰ ਬਹੁਤ ਖੁਸ਼ੀ ਹੋਈ ਹੈ। ਮੈਂ ਪਹਿਲੀ ਵਾਰੀ ਹੈਲੋ ਕੀਤੀ ਦੋਵਾਂ ਨੂੰ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 3 ਸਾਲ ਹੋ ਗਏ ਪੰਜਾਬ ਦੇ ਵਿੱਚ, ਕਿਵੇਂ ਦਾ ਲੱਗ ਰਿਹਾ ਹੈ?
ਵਧੀਆ ਲੱਗ ਰਿਹਾ, ਮੈਂ ਤੇ ਨਾਲ ਹੀ ਆ ਉਹਨਾਂ ਦੇ ਪਹਿਲਾਂ ਹੀ। ਮੈਂ ਸੋਨੂ ਭਾਜੀ ਨਾਲ ਵੀ ਆ, ਇਹਨਾਂ ਨਾਲ ਵੀ ਆ।
ਜੀ ਜੀ ਜੀ। ਸੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਪੰਜਾਬ 'ਚ, ਨਸ਼ਿਆਂ ਦੇ ਖਿਲਾਫ ਕਹਿ ਸਕਦੇ ਹਾਂ ਵੱਡੇ ਪੱਧਰ ਤੇ ਜੰਗ ਚੱਲਦੀ ਹੈ, ਉਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ?
ਕੀ ਕਹੀਏ ਭਰਾਵਾ, ਕੈਂਪ ਦਾ ਮਾਮਲਾ ਹੈ, ਕੈਂਪ 'ਚ ਜ਼ਿਆਦਾ ਨਸ਼ਾ ਹੈ।
ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ?
ਹਾਂ, ਕਰ ਰਹੀ ਹੈ।
ਜੀ ਜੀ। ਸੋ ਬਿਲਕੁਲ ਆਮ ਆਦਮੀ ਪਾਰਟੀ ਜੋ ਕਿ ਇੱਕ ਕਹਿ ਸਕਦੇ ਹਾਂ ਕਿ ਜੋ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਖੁਸ਼ੀ ਹੈ, ਲੋਕਾਂ ਦੇ ਵਿੱਚ ਚਾਅ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜੋ ਖੁਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਲੋਕਾਂ ਦੇ ਨਾਲ ਮਿਲ ਰਹੇ ਨੇ, ਗੱਲਬਾਤ ਕਰ ਰਹੇ ਨੇ ਔਰ ਇਸੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਮੌਜੂਦ ਨੇ ਔਰ ਹਲਕਾ ਵੈਸਟ ਤੋਂ ਉਮੀਦਵਾਰ ਐਲਾਨੇ ਹੋਏ ਨੇ ਸੰਜੀਵ ਅਰੋੜਾ ਜੀ, ਉਹ ਵੀ ਮੌਜੂਦ ਨੇ ਔਰ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸੋ ਬਿਲਕੁਲ ਜੋ ਕਿ ਸਵਾਲ ਜਵਾਬ ਪੁੱਛਦੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰ। ਅੱਜ ਕਿਵੇਂ ਦਾ ਲੱਗਿਆ ਵਾ ਜੋ 3 ਸਾਲ ਪੂਰੇ ਹੋ ਗਏ ਨੇ ਸਰਕਾਰ ਦੇ?
ਹਾਂ ਜੀ, ਬਹੁਤ ਅੱਛਾ ਲੱਗਾ ਜੀ। ਸਾਡੇ ਮੁੱਖ ਮੰਤਰੀ ਆ ਕੇ ਸਾਡੇ ਪੁੱਛੇ ਦੁੱਖ ਦਰਦ, ਬਹੁਤ ਵਧੀਆ ਲੱਗਾ ਜੀ।
ਜੋ ਗੱਲਬਾਤ ਹੋਈ, ਤੁਹਾਡੇ ਨਾਲ ਗੱਲਬਾਤ ਕੀਤੀ?
ਹਲੇ ਕੋਈ ਗੱਲਬਾਤ ਨਹੀਂ ਹੋਈ ਜੀ। ਦੇਖੋ, ਇੰਨੀ ਪਬਲਿਕ ਹੈਗੀ ਹੈ, ਇਹਦੇ ਗੱਲਬਾਤ ਹੋ ਹੀ ਨਹੀਂ ਸਕਦੀ।
ਮੇਲ ਹੋ ਗਿਆ ਜੀ?
ਹਾਂਜੀ, ਮੇਲ ਹੋਇਆ ਜੀ, ਬਹੁਤ ਵਧੀਆ ਮੇਲ ਹੋਇਆ ਜੀ।
ਗੱਲ ਹੈ ਤੇ ਨਾਲੇ ਹੁਣ ਵਧੀਆ ਕੰਮ ਹੋਣੇ ਚਾਹੀਦੇ ਆ ਜੀ, ਜਿਹੜਾ ਨਸ਼ੇ ਦੇ ਖਿਲਾਫ ਹੈ ਜਾਂ ਮੈਂ ਕਹਿੰਦਾ ਜੀ ਪੂਰਾ ਬਈ ਉਹ ਚੀਜ਼ ਨੂੰ ਕਵਰ ਕਰਨਾ ਚਾਹੀਦਾ ਹੈ ਇਹਨਾਂ ਨੂੰ, ਠੀਕ ਹੈ ਜੀ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਪੰਜਾਬ।
ਬਈ ਇੱਕ ਸਾਡੀ ਆ ਪਾਰਕ ਦਾ ਸੁਧਾਰ ਹੋਣਾ ਚਾਹੀਦਾ ਹੈ। ਜਵਾਹਰ ਨਗਰ ਕੈਂਪ ਦੇ ਵਿੱਚ ਨਾ ਸਿਰਫ ਇਹ ਲਾਸਟ ਪਾਰਕ ਹੈ ਜਿਹੜੀ ਬਈ ਐਵੇਂ ਹੀ ਬਹੁਤ ਬੁਰਾ ਹਾਲ ਆ ਸਾਡੇ।
ਸਰਕਾਰ ਕੰਮ ਕਰ ਰਹੀ ਹੈ, ਹੁਣ ਲੱਗ ਰਿਹਾ ਕਿ ਅੱਗੇ ਕੰਮ ਵਧੀਆ ਹੋਣਾ?
ਵਧੀਆ ਜੀ, ਬਸ ਹੁਣ ਯਾਨੀ ਕਿ ਥੋੜਾ ਬਹੁਤਾ ਕੰਟਰੋਲ ਹੋ ਰਿਹਾ।
ਹੋ ਰਿਹਾ ਥੋੜ੍ਹਾ।
ਵਧੀਆ ਗੱਲ ਹੈ, ਆਪਾਂ ਕਹਿੰਦੇ ਇਸ ਤੋਂ ਵੀ ਅੱਗੇ ਇੱਦਾਂ ਦਾ ਵਧੀਆ ਉਹ ਕੰਮ ਕਰਨਗੇ ਤੇ ਫਿਰ ਅੱਗੇ ਆਉਣ ਵਾਲਾ ਟਾਈਮ ਇਹਨਾਂ ਦਾ ਵਧੀਆ ਹੋਊਗਾ, ਠੀਕ ਹੈ ਨਾ ਜੀ।
ਸੋ ਲੱਗਦਾ ਆਉਣ ਵਾਲਾ 2 ਸਾਲ ਜਿਹੜੇ ਬਚੇ ਨੇ ਸਰਕਾਰ ਚਾਹੇ ਕੰਮ ਕਰੇਗੀ ਹੋਰ?
ਭਾਈ ਮੈਂ ਤਾਂ ਕਹਿੰਦਾ ਕਰਨੇ ਚਾਹੀਦੇ ਆ ਜੀ, ਤਾਂ ਹੀ ਅੱਗੇ ਆਪਾਂ ਨੂੰ ਵਧੀਆ ਰਿਸਪੌਂਸ ਮਿਲੇਗਾ ਦੁਨੀਆ ਦਾ।
ਸੋ ਬਿਲਕੁਲ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਲੋਕ ਸਵਾਗਤ ਕਰ ਰਹੇ ਨੇ। ਦੇਖ ਸਕਦੇ ਹੋ ਕਿ ਪਿੱਛੇ ਪੂਰੀ ਮਾਰਕੀਟ ਹੈ, ਪੂਰੀ ਮਾਰਕੀਟ ਦੇ ਵਿੱਚ ਲੋਕਾਂ ਦੇ ਨਾਲ ਮਿਲਦੇ ਹੋਏ ਆਏ ਨੇ, ਗੱਲਬਾਤ ਕੀਤੀ ਹੈ, ਇਕੱਲੇ ਇਕੱਲੀ ਦੁਕਾਨ ਤੇ ਗਏ ਨੇ, ਇਕੱਲੇ ਇਕੱਲੇ ਘਰ ਦੇ ਵਿੱਚ ਗਏ ਨੇ। ਕਹਿ ਸਕਦੇ ਹਾਂ ਕਿ ਹਰ ਇੱਕ ਸ਼ਖਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਸੁਣ ਸਕਣ, ਲੋਕਾਂ ਦੀਆਂ ਪ੍ਰੋਬਲਮਸ ਨੇ, ਦਿੱਕਤ ਨੇ, ਉਹਨਾਂ ਨਾਲ ਗੱਲਬਾਤ ਹੈ, ਸਿੱਧੀ ਗੱਲਬਾਤ ਕਰ ਸਕਦੇ ਆ, ਯਾਨੀ ਕਿ ਵਿੱਚ ਕੋਈ ਵਿਚੋਲਾ ਨਹੀਂ, ਕੁਛ ਨਹੀਂ, ਸਿੱਧੀ ਗੱਲਬਾਤ ਕੀਤੀ ਜਾ ਰਹੀ ਹੈ। ਔਰ ਧਰਮਸ਼ਾਲਾ ਉੱਤੇ ਮੱਥਾ ਵੀ ਟੇਕਿਆ ਵਾ ਔਰ ਲੋਕ ਕਾਫੀ ਜ਼ਿਆਦਾ ਪੋਜ਼ਿਟਿਵ ਇਸ ਚੀਜ਼ ਨੂੰ ਦੇਖ ਰਹੇ ਨੇ, ਕਿਉਂਕਿ ਖੁਦ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੈਦਲ ਮਾਰਚ ਕਰਦੇ ਹੋਏ ਲੋਕਾਂ ਦੇ ਨਾਲ ਮਿਲਦੇ ਹੋਏ ਜਾ ਰਹੇ ਨੇ ਔਰ ਉਹਨਾਂ ਦੇ ਨਾਲ ਜੋ ਕਿ ਸੰਜੀਵ ਅਰੋੜਾ ਜੀ ਮੌਜੂਦ ਨੇ, ਇਸ ਦੇ ਨਾਲ ਨਾਲ ਅਰਵਿੰਦ ਕੇਜਰੀਵਾਲ ਵੀ, ਜੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਵੱਡੇ ਲੀਡਰ ਨੇ, ਉਹ ਵੀ ਉਹਨਾਂ ਦੇ ਨਾਲ ਇਸ ਵਕਤ ਮੌਜੂਦ ਨੇ। ਸੋ ਲੁਧਿਆਣੇ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇਸ ਵਕਤ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵੱਡੀ ਜੋ ਕਹਿ ਸਕਦੇ ਹਾਂ ਕਿ 2 ਦਿਨਾਂ ਦੀ ਇਹ ਮੁਹਿੰਮ ਹੋਵੇਗੀ, ਜਿਸ ਦੇ ਵਿੱਚ ਕਿ ਲੁਧਿਆਣੇ ਦੇ ਵਿੱਚ ਕਾਫੀ ਜ਼ਿਆਦਾ ਮੀਟਿੰਗਾਂ ਹੋਣਗੀਆਂ, ਕਾਫੀ ਹੋਣਗੀਆਂ। ਹੋਰ ਜ਼ਰੀਏ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ। ਧੰਨਵਾਦ।